ਬੇਅਦਬੀ ਮਾਮਲੇ 'ਚ ਘਿਰੇ ਆਮ ਆਦਮੀ ਪਾਰਟੀ ਦੇ ਦਿੱਲੀ ਤੋਂ ਵਿਧਾਇਕ ਨਰੇਸ਼ ਯਾਦਵ ਦੀਆਂ ਮੁਸ਼ਕਲਾਂ ਘਟਣ ਦਾ ਨਾਮ ਨਹੀਂ ਲੈ ਰਹੀਆਂ। ਸ਼ਨੀਵਾਰ ਸ਼ਾਮ ਨੂੰ ਸੀਆਈਏ ਥਾਣੇ 'ਚ ਹੋਈ ਪੁੱਛਗਿੱਛ ਤੋਂ ਬਾਅਦ ਸੰਗਰੂਰ ਪੁਲਿਸ ਨੇ ਯਾਦਵ ਖਿਲਾਫ ਸਬੂਤ ਹੋਣ ਦੀ ਗੱਲ ਆਖੀ ਤੇ ਕਿਹਾ ਕਿ ਗ੍ਰਿਫਤਾਰੀ ਵਾਰੰਟ ਲਏ ਜਾ ਸਕਦੇ ਨੇ।
हमारे पास काफ़ी एविडेंस इकट्ठी हो गई है और भी करेंगे, अगर ਲੋੜ पड़ी तो फिर भी बुलाएंगे। तो कोर्ट से हम वारंट लेंगे, गिरफ्तारी वारंट लेंगे, क्योंकि दिल्ली से हम गिरफ्तार करेंगे।
ਉਧਰ ਆਮ ਆਦਮੀ ਪਾਰਟੀ ਤੋਂ ਬਰਖਾਸਤ ਨੇਤਾ ਤੇ ਗਾਇਕ ਜੱਸੀ ਜਸਰਾਜ ਆਪ ਵਿਧਾਇਕ ਦੇ ਪੱਖ 'ਚ ਆਏ ਨੇ। ਪਾਰਟੀ ਵਿੱਚੋਂ ਕੱਢੇ ਜਾਣ ਬਾਅਦ ਪਾਰਟੀ ਦੀਆਂ ਕਈ ਨੀਤੀਆਂ ਅਤੇ ਲੋਕਾਂ ਤੇ ਸਵਾਲ ਚੁੱਕਦੇ ਨਜ਼ਰ ਆਉਣ ਵਾਲੇ ਜੱਸੀ ਜਸਰਾਜ ਨੇ ਸੋਸ਼ਲ ਮੀਡੀਆ ਤੇ ਜਾਰੀ ਵੀਡੀਓ 'ਚ ਨਰੇਸ਼ ਯਾਦਵ ਨੂੰ ਬੇਕਸੂਰ ਦੱਸਿਆ।
ਜਿਵੇਂ ਕਿ ਨਰੇਸ਼ ਯਾਦਵ, ਜੋ ਕਿ ਮਹਿਰੋਲੀ ਤੋਂ ਐਮਐਲਏ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਤੇ ਇਲਜ਼ਾਮ ਲੱਗ ਰਹੇ ਕਿ ਉਹਨਾਂ ਨੇ ਕੁਰਾਨ ਸ਼ਰੀਫ ਦੀ ਬੇਅਦਬੀ ਕੀਤੀ ਹੈ ਜਾਂ ਕਿਸੇ ਤੋਂ ਕਰਵਾਈ ਹੈ। ਜਿੱਥੋਂ ਤੱਕ ਮੇਰਾ ਦਿਲ ਮੰਨਦਾ, ਕਿਉਂਕਿ ਮੈਂ ਵੀ ਮਹਿਰੋਲੀ ਉਹਨਾਂ ਲਈ ਪ੍ਰਚਾਰ ਕੀਤਾ ਸੀ, ਦਿੱਲੀ ਦੀ ਮੈਕਸਿਮਮ ਵਿਧਾਨ ਸਭਾ ਤੇ ਡਟ ਕੇ ਪ੍ਰਚਾਰ ਕੀਤਾ ਸੀ, ਤੇ ਜਿੰਨਾ ਕੁ ਮੈਂ ਨਰੇਸ਼ ਯਾਦਵ ਨੂੰ ਸਮਝ ਪਾਇਆ, ਕਿਉਂਕਿ ਬੇਈਮਾਨ ਭਜਾਓ ਪੰਜਾਬ ਬਚਾਓ ਯਾਤਰਾ ਦੇ ਦੌਰਾਨ ਪਿਛਲੇ ਸਾਲ ਦੋ ਹਜ਼ਾਰ ਪੰਦਰਾਂ ਦੇ ਵਿੱਚ ਮਈ ਮਹੀਨੇ 'ਚ ਉਹ ਮੇਰੇ ਨਾਲ ਸੀ ਇੱਥੇ। ਜਿੰਨਾ ਕੁ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਜਾਣ 'ਚ ਕਾਰ ਦੇ ਵਿੱਚ ਸਾਡੀ ਗੱਲਬਾਤ ਹੋਈ, ਜਾਂ ਰਾਤ ਨੂੰ ਅਸੀਂ ਕੋਈ ਅਗਲੇ ਦਿਨ ਦੀ ਪਲੈਨਿੰਗ ਕਰਨੀ ਹੁੰਦੀ ਸੀ ਤੇ ਉਹਨਾਂ ਨਾਲ ਵਿਚਾਰ ਵਟਾਂਦਰਾ ਕੀਤਾ, ਮੇਰਾ ਦਿਲ ਨਹੀਂ ਮੰਨਦਾ ਬਈ ਕਿ ਉਹ ਇਹੋ ਜਿਹਾ ਬਜਰ ਗੁਨਾਹ ਕਰ ਸਕਦਾ।